ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਡੇ, ਲੰਡੇ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਨੂੰ ਜਦੋਂ ਜਾਂਦੇ ਆ ਤਾਂ ਸਮਾਲਸਰ ਇੱਕ ਪਿੰਡ ਆਉਂਦਾ ਹੈ ਤੇ ਉੱਥੋਂ ਸੜਕ ਲੰਡਿਆਂ ਨੂੰ ਵੀ ਆਉਂਦੀ ਹੈ ਤੇ ਇਹਨਾਂ ਘਰਾਂ ਨੂੰ ਵੀ ਆਉਂਦੀ, ਕਿਉਂਕਿ ਘਰ ਬਾਈ ਜੀ ਹੋਰਾਂ ਦੇ ਖੇਤਾਂ ਦੇ ਵਿੱਚ ਹੈ। ਇਹ ਕੋਠੇ ਹੈ, ਟੇਲਾਂ ਵਾਲੇ ਕੋਠੇ। ਟੇਲ ਆਪਾਂ ਸਮਝਦੇ ਹਾਂ ਦੋਸਤੋ, ਜਿੱਥੇ ਆਮ ਤੌਰ ਤੇ ਨਹਿਰੀ ਪਾਣੀ ਦਾ ਐਂਡ ਹੋ ਜਾਂਦਾ, ਜਿਹੜੇ ਸੂਏ ਕੱਸੀਆਂ ਹੁੰਦੇ ਆ, ਖਾਲੇ ਹੁੰਦੇ ਆ, ਉਹ ਐਂਡ ਤੇ ਆ ਜਾਂਦੇ ਆ ਤਾਂ ਉਹ ਟੇਲਾਂ ਵਾਲੇ ਕੋਠੇ ਵੱਜਣ ਲੱਗ ਜਾਂਦੇ ਆ ਜਾਂ ਉਹ ਏਰੀਆ ਟੇਲ ਤੇ ਹੁੰਦਾ। ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਇੱਕ ਆਮ ਪਸ਼ੂ ਪਾਲਕ ਦੇ ਘਰੋਂ ਆ, ਜਿਹੜਾ ਵੀਰ ਥੋੜੇ ਜਿਹੇ ਪਸ਼ੂ ਘਰੇ ਰੱਖਦਾ ਦੁੱਧ ਵਾਸਤੇ। ਬੜੀ ਸੋਹਣੀ ਝੋਟੀ ਵਿਕਾਊ ਕੀਤੀ ਹੈ ਬਾਈ ਨੇ, ਥਣ ਹਵਾਨੇ ਵੱਲੋਂ ਵੀ ਚੰਗੀ ਹੈ, ਢਾਂਚੇ ਦੀ ਸੋਹਣੀ ਹੈ, ਪੁੜਿਆਂ ਦੀ ਬਣਾਵਟ ਚੰਗੀ ਹੈ, ਸਿੰਗ ਦੇਖੋਗੇ ਉਹ ਵੀ ਚੰਗੇ ਹੈ। ਮੈਨੂੰ ਦੇਖਣ 'ਚ ਇਹ ਲੱਗਦਾ ਵੀ ਇਹ ਛਿੱਗ ਵਾਲੇ ਦੰਦ ਚੱਕ ਰਹੀ ਹੈ। ਜਦੋਂ ਜਗਾਲੀ ਕਰਦੀ ਹੈ ਤਾਂ ਇਹ ਅੰਦਾਜ਼ਾ ਹੁੰਦਾ ਵੀ ਛਿੱਗ ਵਾਲੇ ਦੰਦ ਚੱਕਦੀ ਹੈ, ਦੂਜੇ ਦੰਦ ਅਜੇ ਉਵੇਂ ਖੜੇ ਆ। ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਦੰਦਾਂ ਤੋਂ ਵੇਖ ਸਕਦਾ। ਵੈਸੇ ਅਸੀਂ ਤੁਹਾਨੂੰ ਇਹਦੀ ਡਿਟੇਲ ਇਸ ਹਿਸਾਬ ਤੇ ਦੱਸਾਂਗੇ ਵੀ ਤੁਹਾਨੂੰ ਦੰਦਾਂ ਦਾ ਕੋਈ ਬਹੁਤਾ ਵੱਡਾ ਮੈਟਰ ਨਹੀਂ ਹੋਊਗਾ ਉਹਦੇ ਵਿੱਚ। ਆਓ ਜਾਣਕਾਰੀ ਲਈਏ, ਬਾਅਦ ਚ ਤੋਰ ਕੇ ਦਿਖਾਵਾਂਗੇ, ਜਿਹਨੂੰ ਜਚੂਗੀ ਉਹ ਵੀਰ ਤਸੱਲੀ ਕਰ ਸਕਦਾ। ਜਿੱਥੇ ਮੈਂ ਆਮ ਪਸ਼ੂ ਪਾਲਕ ਕਹਿ ਦਿੰਦਾ ਤੇ ਨਾਲ ਇੱਕ ਗੱਲ ਇਹ ਵੀ ਧਿਆਨ ਚ ਕਰ ਲਿਆ ਕਰੋ ਵੀ ਬਹੁਤੇ ਵੀਰ ਮਿਹਨਤ ਕਰਦੇ ਆ ਆਪਦੇ ਪਸ਼ੂਆਂ ਤੇ ਤੇ ਕਦੇ ਕਦਾਈ ਪਸ਼ੂ ਵੇਚਦੇ ਆ, ਤਾਂ ਉੱਥੇ ਸਮੱਸਿਆ ਇਹ ਆ ਜਾਂਦੀ ਵੀ ਰੇਟ ਜਿਹੜਾ ਉਹ ਵੀਡੀਓ ਦੇ ਵਿੱਚ ਕਰਨਾ ਔਖਾ ਹੋ ਜਾਂਦਾ। ਘੱਟ ਕੀਤਾ ਗਿਆ ਤਾਂ ਫਾਰਮਰ ਨੇ ਦੋਵਾਂ ਸਾਲਾਂ ਤਿੰਨਾਂ ਸਾਲਾਂ ਬਾਅਦ ਕੋਈ ਨਗ ਵੇਚਣਾ ਹੁੰਦਾ, ਫਿਰ ਇਹ ਲੱਗਾ ਰਹਿੰਦਾ ਵੀ ਪਸ਼ੂ ਮੇਰਾ ਚੰਗਾ ਸੀ, ਕੀਮਤ ਵੱਧ ਰੱਖ ਲੈਣੀ ਚਾਹੀਦੀ ਸੀ। ਵੱਧ ਰੱਖਿਆ ਗਿਆ ਤਾਂ ਬਹੁਤੇ ਵੀਰ ਫਿਰ ਫੋਨ ਨਹੀਂ ਕਰਦੇ ਵੀ ਸ਼ਾਇਦ ਸੌਦਾ ਨਹੀਂ ਹੋਣਾ। ਸੋ ਇਸ ਦੋਨਾਂ ਸਮੱਸਿਆਵਾਂ ਤੋਂ ਬਿਹਤਰ ਇਹੀ ਹੁੰਦਾ ਵੀ ਜਿਹਨੇ ਪਸ਼ੂ ਖਰੀਦਣਾ ਉਹ ਫੋਨ ਕਰਕੇ ਰੇਟ ਕਨਫਰਮ ਕਰੇ ਤੇ ਮਾਲਕ ਆਪਦੀ ਚੀਜ਼ ਦਾ ਮੁੱਲ ਜਿਹੜਾ ਉਹ ਫੋਨ ਦੇ ਉੱਤੇ ਦੱਸ ਦੇ। ਆਓ ਡਿਟੇਲ ਪੁੱਛੀਏ ਫਿਰ ਤੋਰਾਂਗੇ। ਗੁਰਪ੍ਰੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਹ ਮੇਰੇ ਖਿਆਲ 'ਚ ਕਦੇ ਕਦਾਈ ਪਸ਼ੂ ਤਾਂ ਵੇਚਦੇ ਹੋਵੋਗੇ ਬਾਈ, ਹਨਾ?
ਅ, ਹਾਂਜੀ ਬਾਈ ਜੀ, ਹੁਣ ਥੋੜਾ ਜਿਹਾ ਪੰਜ ਸੱਤ ਸਾਲਾਂ ਤੋਂ ਮਤਲਬ ਕਿ ਪਸ਼ੂ ਘੱਟ ਕੀਤੇ ਵੇ ਆ।
ਅੱਛਾ,
ਪਹਿਲਾਂ ਪਸ਼ੂ ਸੀਗੇ, ਅੱਗੇ ਰੱਖਦੇ ਸੀ, ਬਾਪੂ ਜੀ ਹੁਣੀ ਕਾਫੀ ਪਸ਼ੂ ਰੱਖਦੇ ਸੀਗੇ, ਉਦੋਂ ਤਾਂ ਮਤਲਬ ਕਿ ਵੇਚਦੇ ਰਹਿੰਦੇ, ਪਰ ਹੁਣ ਥੋੜੇ ਜਿਹੇ ਦੁੱਧ ਜੋਗੇ ਪਸ਼ੂ ਹੈ ਜੀ ਆਪਦੇ ਲਿਮਟਿਡ ਹੀ।
ਠੀਕ ਹੈ। ਹੁਣ ਤਾਂ ਬਸ ਲਿਮਟਿਡ ਹੀ ਹੈ, ਆਹੀ ਆ ਨਗ ਜਿਹੜੇ ਸਾਹਮਣੇ ਖੜੇ ਬਸ।
ਹਾਂਜੀ, ਬਸ ਇਹੀ ਨਗ ਹੈ ਜੀ, ਇਹਨਾਂ ਚੋਂ ਵੀ ਇੱਕ ਇਹ ਝੋਟੀ ਆਪਾਂ ਹੁਣ ਜਿਹੜੀ ਸੇਲ ਕਰਨ ਲੱਗੇ ਆ, ਤੇ ਕਿਉਂਕਿ ਥੋੜੀ ਆਪ ਦਾ ਕੰਮ ਧੰਦੇ ਉਹੋ ਜਿਹੀ ਸਮੱਸਿਆ ਆ ਜਾਂਦੀ, ਇੱਕ ਬੰਦਾ ਬੰਦਾ ਮਿਲਦਾ ਨੀ ਗਾ ਜੀ।
ਹਾਂ, ਕੁਛ ਤੁਹਾਨੂੰ ਪਿੰਡ ਦੋਨੇ ਹੀ ਦੂਰ ਰਹਿ ਗਏ, ਸਮਾਲਸਰ ਵੀ ਦੂਰ ਹੈ ਤੇ ਲੰਡੇ ਪਿੰਡ ਵੀ ਦੂਰ ਪੈ ਜਾਂਦਾ, ਦੁੱਧ ਪਾ ਕੇ ਆਉਣ ਦੀ ਵੀ ਦਿੱਕਤ ਆਉਂਦੀ ਹੋਊ।
ਹਾਂਜੀ, ਇਹ ਵੀ ਥੋੜੀ ਸਮੱਸਿਆ ਆਉਂਦੀ ਹੈ ਕਿਉਂਕਿ ਦੁੱਧ ਪਾਉਣ ਜਾਣਾ, ਫਿਰ ਥੋੜੇ ਦੁੱਧ ਪਿੱਛੇ ਜਾਂਦੇ ਆ ਤਾਂ ਫਿਰ ਉਹਦਾ ਵੀ ਸਮੱਸਿਆ ਐਂ ਲੱਗਦੀ ਵੀ ਖਰਚਾ ਪੈ ਜਾਂਦਾ, ਜਾਣਾ ਹੁੰਦਾ, ਜਾਣਾ ਪੈਂਦਾ।
ਠੀਕ ਹੈ, ਆਹ ਸਹੀ ਹੈ, ਮੋਟਰਸਾਈਕਲ ਤੇ ਤਾਂ ਜਾਣਾ ਹੀ ਪਊਗਾ ਘੱਟੋ ਘੱਟ।
ਹਾਂਜੀ ਹਾਂਜੀ
ਅੱਛਾ ਬਈ, ਅੱਜ ਜਿਹੜੀ ਇਹ ਝੋਟੀ ਵੇਚਣ ਲੱਗੇ ਹੋ, ਘਰ ਦੀ ਆਪਣੀ?
ਹਾਂਜੀ ਹਾਂਜੀ, ਇਹ ਘਰ ਦੀ ਹੈ ਬਾਈ ਜੀ।
ਕਿੰਨਵਾਂ ਸੂਆ ਸੂਗੀ?
ਇਹਨੇ ਦੂਜਾ ਸੂਆ ਸੂਣਾ ਜੀ ਹੁਣ।
ਅੱਛਾ, ਮੈਂ ਜੋ ਦੰਦਾਂ ਦੀ ਜੱਜਮੈਂਟ ਕਰਦਾ ਮੈਨੂੰ ਇਹ ਲੱਗਦਾ ਵੀ ਸ਼ਾਇਦ ਛੇ ਦੰਦ ਹੈ, ਵੈਸੇ ਆਪਾਂ ਦੰਦ ਦੱਸਾਂਗੇ ਨਹੀਂ। ਉਮਰ ਅੰਦਾਜ਼ਾ ਕਿੰਨੀ ਕੁ ਹੋਊਗੀ
ਹਾਂਜੀ ਹਾਂਜੀ। ਉਮਰ ਬਾਈ ਜੀ ਇਹ ਮੇਰੇ ਖਿਆਲ ਨਾਲ ਸਵਾ ਕੁ ਦੋ ਸਾਲਾਂ ਦੀ ਅੱਗੇ ਬਣ ਗਈ ਸੀਗੀ ਝੋਟੀ ਪਹਿਲੇ ਸੂਏ।
ਪਹਿਲੇ ਸੂਏ ਵਾਸਤੇ?
ਹਾਂਜੀ, ਕਿਉਂਕਿ ਉਦੋਂ ਥੋੜੇ ਅਸੀਂ ਇਹ ਮੱਝ ਦੇ ਮਗਰ ਸੀਗੀ, ਸਾਨੂੰ ਜਿੱਥੋਂ ਆਪਣੇ ਰਿਸ਼ਤੇਦਾਰੀ ਚੋਂ ਲਈ ਸੀ ਮੱਝ, ਉਹਨਾਂ ਨੇ ਕਿਹਾ ਸੀ ਵੀ ਚੰਗੇ ਸਾਂਭ ਦੀ ਤੋਂ ਇਹ ਮੱਝ ਜਿਹੜੀ ਮੇਟ ਕਰਵਾਈ ਵੀ ਹੈ ਤੇ ਜਿਹੜਾ ਬੱਚਾ ਦਿੱਤਾ ਵੀ ਚੰਗਾ ਸਾਂਭ ਲਿਓ।
ਹੂੰ ਅੱਛਾ, ਠੀਕ ਹੈ ਠੀਕ ਹੈ।
ਤੇ ਬਾਕੀ ਇਹ ਮੱਝ ਦੇ ਵਿੱਚ ਵੀ ਇਹ ਖਾਸੀਅਤ ਹੈ ਵੀ ਇਹ ਕੱਟੀਆਂ ਹੀ ਦਿੰਦੀ ਹੈ ਜੀ, ਜਿੰਨੇ ਹਾਂ ਸੂਏ ਦਿੱਤੇ ਨੇ ਕੱਟੀਆਂ ਹੀ ਦਿੱਤੇ।
ਅੱਛਾ, ਇਹ ਮੱਝ ਕੱਟੀਆਂ ਹੀ ਦਿੰਦੀ ਹੈ।
ਫਿਰ ਉਹਨਾਂ ਨੇ ਸਪੈਸ਼ਲ ਕਿਹਾ ਸੀ ਵੀ ਕੱਟੀ ਦੇਊਗੀ ਤੇ ਤੁਸੀਂ ਮਤਲਬ ਕਿ ਸੰਭਾਈ ਥੋੜੀ ਜਿਹੀ ਵਧੀਆ ਕਰ ਲਿਓ ਤੇ ਵਧੀਆ ਝੋਟੀ ਬਣ ਜੂਗੀ।
ਅੱਛਾ, ਠੀਕ ਹੈ। ਫਿਰ ਜਾਨੀ ਪਹਿਲੇ ਸੂਏ ਛੋਟੀ ਉਮਰ 'ਚ ਹੀ ਸੂਪੀ ਸੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਪਹਿਲਾਂ ਨੇ ਦੁੱਧ ਕਿੰਨਾ ਦਿੱਤਾ?
ਪਹਿਲੇ ਨੇ ਇਹਨੇ ਬਾਈ ਜੀ ਬਾਰਾਂ ਲੀਟਰ ਸਹੀ ਦੁੱਧ ਮਤਲਬ ਕਿ ਕੰਡੇ ਤੋਲਵਾ ਆਪਾਂ ਕਹਿ ਦਈਏ ਦਿੱਤਾ ਜੀ।
ਬਾਰਾਂ ਕਿਲੋ ਦਿੰਦੀ ਰਹੀ ਪਹਿਲਾਂ।
ਹਾਂਜੀ,
ਅੱਛਾ, ਇਹ ਬੱਚਾ ਕੀ ਦੇਗੀ ਸੀ ਪਹਿਲੇ ਸੂਏ ਫਿਰ?
ਇਹ ਇਹਦਾ ਕੱਟਾ ਸੀਗਾ ਜੀ।
ਇਹਨੇ ਕੱਟਾ ਦਿੱਤਾ।
ਹਾਂਜੀ,
ਅੱਛਾ, ਹੁਣ ਇਹ ਦੂਜਾ ਸੂਆ ਸੂਣੀ ਹੈ, ਐਤਕੀ ਗੱਭਣ ਕਿਹੜੇ ਬੁੱਲ ਤੋਂ ਹੈ
ਇਹ ਗੱਬਣ ਬਾਈ ਆਪਣੇ ਇੱਥੇ ਭਲੂਰ ਹੈ ਸਾਹਣ, ਚੰਗਾ ਸਾਹਣ ਹੈ ਬਹੁਤ।
ਇਹ, ਜਿਹਦਾ ਨਾਮ ਸ਼ਾਇਦ ਵੀਰ ਹੈ ਬਾਈ ਜਗਦੇਵ ਕੋਲ ਹੈ, ਉਸ ਬੁੱਲ ਤੋਂ ਇਹ ਗੱਭਣ ਹੈ।
ਹਾਂਜੀ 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 ਹਾਂਜੀ, ਕ੍ਰੋਸ ਕਰਾਈ ਵੀ ਹੈ, ਉਹ ਤੋਂ ਡਾਇਰੈਕਟ ਕਰਾਈ ਹੈ।
ਡਾਇਰੈਕਟ ਕ੍ਰਾਸ ਕਰਾਈ ਹੋਣੀ ਫਿਰ ਤਾਂ। ਠੀਕ ਹੈ। ਦਿਨ ਕਿੰਨੇ ਬਾਕੀ ਹੈ ਇਸ ਟਾਈਮ ਇਹਦੇ ਸੂਣ ਚ?
ਇਹਦਾ ਬਾਈ ਜੀ ਹਲੇ ਮਤਲਬ ਕਿ ਜਿਵੇਂ ਤਰੀਕ ਦੇ ਹਿਸਾਬ ਦੇ ਨਾਲ ਇੱਕ ਹਫ਼ਤਾ ਹਲੇ ਬਾਕੀ ਹੈ ਜੀ।
ਹਜੇ ਦਸ ਮਹੀਨੇ ਪੂਰੇ ਹੋਣ ਚ ਇੱਕ ਹਫ਼ਤਾ ਬਾਕੀ ਹੈ।
ਹਾਂਜੀ, ਬਾਕੀ ਹੈ ਜੀ ਇੱਕ ਹਫ਼ਤਾ।
ਫਿਰ ਤਾਂ ਜਿਵੇਂ ਹੁਣ ਤਿਆਰੀ ਦੇਖਦੇ ਆ ਤਾਂ ਫਿਰ ਬਹੁਤ ਸੋਹਣੀ ਤਿਆਰ ਹੋ ਜੂਗੀ ਬਾਈ ਜੇ ਇੰਨੇ ਦਿਨ ਲੈ ਜਾਂਦੀ ਹੈ ਤਾਂ।
ਹਾਂਜੀ ਬਾਈ, ਇਹਨੇ ਪਿਛਲੀ ਵਾਰੀ ਮਤਲਬ ਕਿ ਤਿਆਰੀ ਬਹੁਤ ਵਧੀਆ ਕੀਤੀ ਸੀ, ਲੇਵਾ ਲੂਆ ਚੰਗਾ ਪੂਰਾ ਭਰ ਕੇ ਤੇ ਥਣ ਜਣੀ ਚਾਰੇ ਨਿਖੜਵੇਂ ਥਣ ਪੂਰੇ ਵਧੀਆ ਬਣਾ ਕੇ।
ਠੀਕ ਹੈ। ਰੇਟ ਤਾਂ ਆਪਾਂ ਫੋਨ ਤੇ ਹੀ ਰੱਖਣਾ ਹੈ ਨਾ।
ਰੇਟ ਹਾਂਜੀ ਬਾਈ ਜੀ ਫੋਨ ਤੇ ਕਰ ਲਾਂਗੇ।
ਖੁੱਲ ਗਏ ਨੂੰ ਬਈ ਤੋਰ ਕੇ ਦਿਖਾਈਏ।
ਹਾਂਜੀ ਖੋਲ
ਦੋਸਤੋ, ਮੱਝ ਸੀਲ ਸ਼ਰੀਫ ਵੀ ਹੈ, ਜਗਾਲੀ ਨਹੀਂ ਬੰਦ ਕੀਤੀ, ਮੈਂ ਕੋਲ ਵੀ ਜਾਇਆ। ਵੈਸੇ ਇੱਕ ਚੀਜ਼ ਇਹ ਮੈਂ ਜੋ ਧਿਆਨ ਚ ਕਰਦਾ, ਜਿਵੇਂ ਬਾਈ ਵੀ ਪੱਗ ਬੰਨ੍ਹਦਾ, ਮੇਰੇ ਵੀ ਪੱਗ ਬੱਧੀ ਹੈ, ਤਾਂ ਪਸ਼ੂ ਐਵੇਂ ਵੀ ਕੁਛ ਡਰ ਨੂੰ ਘਟ ਜਾਂਦਾ। ਆਪਾਂ ਉਧਰ ਨੂੰ ਤੋਰਾਂਗੇ ਵੀਰੇ, ਧੁੱਪ ਪੈਂਦੀ ਹੈ। ਹਵਾਨਾ ਬੜਾ ਸੋਹਣਾ ਦੋਸਤੋ ਝੋਟੀ ਦਾ, ਥਣ ਚੰਗੇ ਹੈ, ਹਜੇ ਤਾਂ ਢਿੱਲਾ ਹਵਾਨਾ ਪਿਆ, ਬਹੁਤਾ ਵਿਖਾਵਾ ਨਹੀਂ ਤੁਹਾਨੂੰ ਦਿਸਣਾ, ਪਰ ਉਮੀਦ ਇਹੀ ਹੈ ਵੀ ਬਹੁਤ ਸੋਹਣੀ ਤਿਆਰ ਹੋਊਗੀ। ਲਗਭਗ ਜੇ ਦੇਖੀਏ ਤਾਂ ਜੈਡ ਬਲੈਕ ਇਹ ਝੋਟੀ ਹੈ ਤੇ ਇਹ ਬੱਚਾ ਜੈਡ ਬਲੈਕ ਹੀ ਦੇਊਗੀ, ਕਿਉਂਕਿ ਮੈਂ ਜਿੰਨਾ ਕੁ ਉਸ ਬੁੱਲ ਦੇ ਬੱਚੇ ਦੇਖੇ ਆ, ਵੀਰ ਬੁੱਲ ਭਲੂਰ ਦੇ ਵਿੱਚ ਹੈ, ਤਾਂ ਬੱਚੇ ਜਿਹੜੇ ਉਹ ਉਹਦੇ ਵੀ ਬਲੈਕ ਹੀ ਆਏ ਆ ਜ਼ਿਆਦਾ, ਮਤਲਬ ਪੂਛ ਵੀ ਕਿਤੇ ਚਿੱਟੀ ਨਹੀਂ ਦੇਖੀ ਉਸ ਬੁੱਲ ਦੇ ਬੱਚਿਆਂ ਦੀ, ਤੇ ਦੇਖੀਆਂ ਵੀ ਜ਼ਿਆਦਾ ਕੱਟੀਆਂ।
ਉੱਤੇ
ਪਰ ਇਹ ਗਾਂ ਪ੍ਰਮਾਤਮਾ ਨੂੰ ਪਤਾ ਵੀ ਇਹ ਬੱਚਾ ਕੀ ਜਨਮ ਦਿੰਦੀ ਹੈ। ਬਾਈ ਇੱਧਰ ਨੂੰ ਫੇਰ ਮੁੜੋ। ਬੜੇ ਸੋਹਣੇ ਸਿੰਗ ਦੀ ਹੈ, ਸੋਹਣੇ ਢਾਂਚੇ ਦੀ ਝੋਟੀ ਹੈ, ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਹੈ। ਡਿਟੇਲ ਤੁਹਾਨੂੰ ਦੇਤੀ ਹੈ ਦੋਸਤੋ। ਛੋਟੀ ਉਮਰ 'ਚ ਪਹਿਲਾ ਸੂਆ ਸੂਪੀ ਸੀ, ਬਾਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਇਸ ਵਾਰ ਦੂਜਾ ਸੂਆ, ਪਰ ਐਤਕੀ ਦੁੱਧ ਜ਼ਿਆਦਾ ਦੇਣਾ ਚਾਹੀਦਾ। ਢਾਂਚਾ ਸੋਹਣਾ, ਬਰੀਕੀਆਂ ਚੰਗੀਆਂ, ਪੂਛ ਬਰੀਕ ਹੈ, ਹਵਾਨਾ ਬਹੁਤ ਸੋਹਣਾ। ਹੁਣ ਤੁਸੀਂ ਇਹਦੇ ਹਵਾਨੇ ਦੀ ਬਣਾਵਟ ਇੱਥੋਂ ਦੇਖ ਲਓ, ਪਿਛਾਂਹ ਨੂੰ ਵੀ ਕੱਢੂਗੀ ਹਵਾਨਾ, ਅੱਗੇ ਨੂੰ ਵੀ ਰੱਖੂਗੀ। ਹੁਣ ਇਹ ਗੋਹਾ ਕਰੂ ਤਾਂ ਤੁਹਾਨੂੰ ਹਵਾਨਾ ਹੋਰ ਇਹਨੇ ਵਧੀਆ ਦਿਖਾ ਲੈਣਾ। ਤੁਸੀਂ ਹੁਣ ਇਹਦਾ ਹਵਾਨਾ ਦੇਖ ਸਕਦੇ ਹੋ, ਕਾਫੀ ਚੌੜਾ ਹਵਾਨਾ ਦੋਸਤੋ, ਹਜੇ ਭਰਨਾ ਹੈ ਪੂਰਾ ਝੋਟੀ ਨੇ। ਅੱਗੇ ਪਿੱਛੇ ਥਣਾਂ 'ਚ ਬਿੱਥੀ ਸੋਹਣੀ ਹੈ। ਲਿਆਓ ਬਈ ਘੁਮਾ ਲਿਓ ਸਾਈਡ ਤੋਂ, ਹੁਣ ਤੁਸੀਂ ਥਣ ਦੇਖ ਸਕਦੇ ਹੋ। ਸੋ ਜਿਹਨੂੰ ਜੱਚਦੀ ਹੈ ਤਾਂ ਤੁਸੀਂ ਕੰਟੈਕਟ ਕਰਕੇ ਸੌਦਾ ਕਰ ਲਿਓ ਜੇ, ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਆ ਕੇ ਦੇਖਣਾ ਤੁਹਾਡਾ ਹੱਕ ਹੈ, ਪਸ਼ੂ ਦੀ ਤਸੱਲੀ ਹਰੇਕ ਪੱਖ ਤੋਂ ਕਰਨੀ ਤੁਹਾਡਾ ਹੱਕ ਹੈ।
ਆ ਜਾ ਪੁੱਤ।
ਤੁਹਾਨੂੰ ਕਿੰਨੇ ਕੁ ਦੁੱਧ ਵਾਲੀ ਲੱਗਦੀ ਉਹ ਵੀ ਤੁਸੀਂ ਸਮਝ ਆਪਦੀ ਵਰਤਿਓ। ਅੱਜ ਦੀ ਵੀਡੀਓ 'ਚ ਨਾਗ ਇੱਕ ਹੀ ਸੀ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ, ਧੰਨਵਾਦ।